ਪੰਜਾਬ-ਹਰਿਆਣਾ ਦੀਆਂ ਸਰਹੱਦਾਂ ਤੇ ਚੱਲ ਰਹੇ ਕਿਸਾਨ ਅੰਦੋਲਨ ਦਾ ਅਸਰ ਆਮ ਜਨਜੀਵਨ ਤੇ ਦੇਖਣ ਨੂੰ ਮਿਲ ਰਿਹਾ ਹੈ। ਸਬਜ਼ੀਆਂ ਅਤੇ ਹੋਰ ਜ਼ਰੂਰੀ ਵਸਤਾਂ ਦੇ ਭਾਅ, ਉਹਨਾਂ ਦੀ ਸੀਮਿਤ ਉਪਲਬਧਤਾ, ਖਾਸ ਕਰਕੇ ਪੰਜਾਬ ਤੋਂ ਬਾਹਰ ਪੈਦਾ ਹੋਣ ਵਾਲੀਆਂ ਸਬਜ਼ੀਆਂ ਦੀ ਸਪਲਾਈ ਤੇ ਅਸਰ ਪੈਣ ਕਾਰਨ ਅਜਿਹੀਆਂ ਸਬਜ਼ੀਆਂ ਦੇ ਭਾਅ ਵਧਣੇ ਸ਼ੁਰੂ ਹੋ ਗਏ ਨੇ। ਅੰਮ੍ਰਿਤਸਰ ਅਤੇ ਚੰਡੀਗੜ੍ਹ ਤੋਂ ਦਿੱਲੀ ਤੱਕ ਦੇ ਹਵਾਈ ਕਿਰਾਏ ਵਿੱਚ ਆਮ ਦਰਾਂ ਦੇ ਮੁਕਾਬਲੇ 10 ਗੁਣਾ ਤੱਕ ਵਾਧਾ ਦਰਜ ਕੀਤਾ ਜਾ ਰਿਹਾ ਹੈ। ਦਿੱਲੀ ਲਈ ਸਰਕਾਰੀ ਟਰਾਂਸਪੋਰਟ ਬੱਸਾਂ ਨੂੰ ਮੁਅੱਤਲ ਕਰਨ ਕਾਰਨ ਟੈਕਸੀ ਕਿਰਾਏ ਅਸਮਾਨ ਨੂੰ ਛੂਹ ਰਹੇ ਨੇ। ਪ੍ਰਾਈਵੇਟ ਬੱਸ ਆਪਰੇਟਰ ਵੀ ਉਪਲਬਧ ਸੀਮਿਤ ਯਾਤਰਾ ਵਿਕਲਪਾਂ ਦਾ ਫਾਇਦਾ ਚੁੱਕ ਰਹੇ ਨੇ ਅਤੇ ਲੋੜ ਤੋਂ ਵੱਧ ਕਿਰਾਏ ਦੀ ਵਸੂਲੀ ਕਰ ਰਹੇ ਨੇ। ਕਿਸਾਨਾਂ ਵੱਲੋਂ ਕੀਤੇ ਜਾ ਰਹੇ ਪ੍ਰਦਰਸ਼ਨ ਦੇ ਚਲਦਿਆਂ ਬੱਚਿਆਂ ਦੀ ਪੜ੍ਹਾਈ ਵੀ ਪ੍ਰਭਾਵਿਤ ਹੋ ਰਹੀ ਹੈ। ਵਪਾਰੀਆਂ ਦਾ ਮਾਲ ਮਿੱਥੇ ਟਿਕਾਣਿਆਂ ਤੇ ਦੇਰ ਨਾਲ ਪੁੱਜ ਰਿਹਾ ਹੈ। ਇਸ ਤੋਂ ਇਲਾਵਾ ਹਵਾਈ ਅੱਡੇ ਤੋਂ ਆਪਣੇ ਘਰਾਂ ਤੱਕ ਜਾਣ ਵਾਲੇ ਲੋਕਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਪ੍ਰੋਟੈਸਟ ਦੇ ਕਰਕੇ।
ਮੈਂ ਸਪੋਰਟਸ ਦਾ ਬਿਜ਼ਨਸ ਕਰਦਾ ਵਾਂ ਤੇ ਫਾਰਮਰਸ ਪ੍ਰੋਟੈਸਟ ਕਰਕੇ ਕੀ ਹੋ ਰਿਹਾ ਕਿ ਕਾਫੀ ਜ਼ਿਆਦਾ ਮਾਲ ਦੇ ਵਿੱਚ ਨਾ ਡਿਲੇ ਹੋ ਰਿਹਾ। ਜਿਹੜਾ ਮਾਲ ਸਾਡਾ ਜਲਦੀ ਪਹੁੰਚ ਜਾਂਦਾ ਸੀ, ਉਹ ਟਾਈਮਲੀ ਨਹੀਂ ਪਹੁੰਚ ਪਾ ਰਿਹਾ ਔਰ ਕਈ ਟਰਾਂਸਪੋਰਟਰ ਜਿਹੜੇ ਆ ਮਾਲ ਲੈਣ ਤੋਂ ਇਨਕਾਰ ਕਰ ਰਹੇ ਆ। ਜੇ ਇਹੀ ਲੰਬਾ ਚਲਾ ਗਿਆ ਤੇ ਅੱਗੇ ਜਾ ਕੇ ਸਾਨੂੰ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ। ਅੱਗੇ ਹੀ ਪੰਜਾਬ ਨੂੰ ਕਾਫੀ ਜ਼ਿਆਦਾ ਇਸ ਚੀਜ਼ ਦੀ ਮਾਰ ਪਈ ਹੈ ਤੇ ਮੈਂ ਚਾਹਾਂਗਾ ਕਿ ਕਿਸਾਨ ਤੇ ਸਰਕਾਰ ਆਪਸ ਦੇ ਵਿੱਚ ਬੈਠ ਕੇ ਇਸ ਮਸਲੇ ਦਾ ਜਲਦੀ ਤੋਂ ਜਲਦੀ ਕੋਈ ਹੱਲ ਕਰਨ, ਤਾਂ ਕਿ ਸਾਡੇ ਵਪਾਰੀ ਵਰਗ ਨੂੰ ਕੋਈ ਇਹਦਾ ਨੁਕਸਾਨ ਨਾ ਝੇਲਣਾ ਪਵੇ।
ਸਾਹਮਣਾ ਕਰਨਾ ਪਿਆ।
ਮੇਰਾ ਨਾਮ ਜੀ ਚਮਨ ਲਾਲ ਯਾਦਵ। ਮੈਂ ਕੈਨੇਡਾ ਤੋਂ ਵਾਪਸ ਆ ਰਿਹਾ ਸੀ ਤੇ ਫਲਾਈਟ ਲੈਂਡ ਕਰਨ ਤੋਂ ਬਾਅਦ ਅਸੀਂ ਜਲੰਧਰ ਆਉਣਾ ਸੀ ਤੇ ਅਸੀਂ ਜਲੰਧਰ ਨਾਰਮਲ ਅਸੀਂ 6 ਘੰਟੇ 'ਚ ਏਅਰਪੋਰਟ ਤੋਂ ਵਾਪਸ ਆ ਜਾਈਦਾ, ਪਰ ਇਹ ਡਿਊ ਟੂ ਕਿਸਾਨ ਦਾ ਪ੍ਰੋਟੈਸਟ ਤੇ ਕਿਸਾਨ ਦਾ ਪ੍ਰੋਟੈਸਟ ਕਰਕੇ ਸਾਨੂੰ ਇੱਕ ਤੇ ਟੈਕਸੀ ਮਹਿੰਗੀ ਮਿਲੀ, ਦੂਸਰਾ ਜਿਹੜਾ ਸਾਡਾ 6-7 ਘੰਟੇ ਦਾ ਸਫ਼ਰ ਸੀ ਉਹ ਸਾਨੂੰ 10-11 ਘੰਟੇ 'ਚ ਕਵਰ ਕਰਨਾ ਪਿਆ। ਤੇ ਇਹ ਸਾਡੇ ਵਾਸਤੇ ਇੱਕ ਤਾਂ ਅਸੀਂ ਸੀਨੀਅਰ ਸਿਟੀਜ਼ਨ, ਸਾਨੂੰ ਇੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਉਹਦੇ ਨਾਲ ਨਾਲ ਸਾਨੂੰ ਨਾ ਕਾਫੀ ਪਰੇਸ਼ਾਨੀ ਇਹ ਹੋਈ ਕਿ ਸਾਨੂੰ ਪਿੰਡਾਂ ਦੇ ਵਿੱਚੋਂ ਵੀ ਮੇਨ ਹਾਈਵੇ ਬੰਦ ਹੋਣ ਕਰਕੇ ਸਾਨੂੰ ਅੱਗੇ ਪਿੱਛੇ ਪਿੰਡਾਂ ਦੇ ਵਿੱਚੋਂ ਵੀ ਆਉਣਾ ਪਿਆ, ਜਿਸ ਕਰਕੇ ਸਾਡੇ ਕਾਫੀ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਮੇਰਾ ਤੇ ਇਹੋ ਹੀ ਇਹ ਸਾਰਾ ਪ੍ਰੋਟੈਸਟ ਜਿਹੜਾ ਸਰਕਾਰ ਕਿਸਾਨਾਂ ਦਾ, ਇਹ ਕਿਸਾਨ ਇਸ ਕਰਕੇ ਕਰ ਰਹੇ ਕਿ ਜਿਹੜੇ ਤੁਸੀਂ ਪ੍ਰੋਟੈਸਟ, ਜਿਹੜੇ ਸਾਡੇ ਨਾਲ ਤੁਸੀਂ ਵਾਅਦੇ ਕੀਤੇ ਸੀ, ਉਹਨਾਂ ਪੂਰਾ ਕੀਤਾ ਜਾਏ ਤੇ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦੀ ਜਥੇਬੰਦੀਆਂ ਨਾਲ ਬੈਠ ਕੇ ਇਹਦਾ ਕੋਈ ਹੱਲ ਲੱਭਿਆ ਜਾਏ ਕਿ ਪੰਜਾਬ ਦੀ ਇਕਨੋਮੀ ਆਲਰੇਡੀ ਬਹੁਤ ਜ਼ਿਆਦਾ ਸੈਟਬੈਕ ਪਹੁੰਚ ਚੁੱਕਿਆ ਵਾ ਤੇ ਇਹਨਾਂ ਦਾ ਬੈਠ ਕੇ ਆਪਸ 'ਚ ਕੋਈ ਵਿਚਲਾ ਹੱਲ ਲੱਭਿਆ ਜਾਏ ਤਾਂ ਕਿ ਨਾ ਦੇਸ਼ ਦਾ ਨੁਕਸਾਨ ਹੋਏ, ਨਾ ਕਿਸਾਨ ਦਾ ਤੇ ਨਾ ਪੰਜਾਬ ਦਾ, ਕਿ ਪੰਜਾਬ ਦੀ ਇਕਨੋਮੀ ਅੱਗੇ ਆਲਰੇਡੀ ਬਹੁਤ ਜ਼ਿਆਦਾ ਮਤਲਬ ਕਿ ਇਹ ਹੁੰਦਾ ਕਿ ਜਿਹੜੀ ਹੈ ਚਿੰਤਾਜਨਕ ਹਾਲਤ 'ਚ ਹੈ।
ਕਿ ਰੇਲ ਗੱਡੀਆਂ ਰੋਕੀਆਂ ਗਈਆਂ। ਪ੍ਰਦਰਸ਼ਨ ਕਰ ਰਹੇ ਕਿਸਾਨ ਰਾਜਪੁਰਾ ਰੇਲਵੇ ਸਟੇਸ਼ਨ ਦੀ ਰੇਲ ਲਾਈਨਾਂ ਤੇ ਬੈਠੇ ਨਜ਼ਰ ਆਏ, ਜਿਸ ਨਾਲ ਗੱਡੀਆਂ ਦੀ ਆਵਾਜਾਈ ਪ੍ਰਭਾਵਿਤ ਹੋਈ।